ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ। ਅਸੀਂ ਆਏ ਹਾਂ ਹਵੇਲੀ। ਪਹਿਲਾਂ ਸਾਡੀ ਸਲਾਹ ਸੀ ਕਿ ਅਸੀਂ ਘਰੇ ਵਲੌਗ ਡੇਲੀ ਜਿਹੜਾ ਪਾਈਦਾ ਹੈ ਉਹ ਸ਼ੂਟ ਕਰੀਏ, ਪਰ ਅਸੀਂ ਫਿਰ ਸੋਚਿਆ ਕਿ ਅਸੀਂ ਅੱਜ ਜਾ ਕੇ ਹਵੇਲੀ ਜਿਹੜਾ ਵਲੌਗ ਸ਼ੂਟ ਕਰਨਾ ਹੈ ਤੇ ਅਸੀਂ ਡੇਲੀ ਵਲੌਗ ਜਿਹੜਾ ਪਾਇਆ ਕਰਨਾ ਹੈ। ਅਸੀਂ ਕੁੱਕੂ ਦੇ ਥੱਲੇ ਹੀ ਜਿਹੜੇ ਸੀ, ਅਸੀਂ ਬੱਤਖ ਦੇ ਵੀ ਤਿੰਨ ਆਂਡੇ ਰੱਖੇ ਸੀ। ਸਾਡੀ ਕੁੱਕੜੀ ਦਾ ਨਾਮ ਹੈ ਨਿੰਦੋ। ਅਸੀਂ ਉਹਦੀ ਨਿੰਦੋ ਦੇ ਥੱਲੇ ਕਿੰਨੇ 17 ਕੁ ਅੰਡੇ ਰੱਖੇ ਸੀ, ਜਿਨ੍ਹਾਂ ਦੇ ਵਿੱਚੋਂ ਸਿਰਫ ਇੱਕ ਹੀ ਚੂਚਾ ਨਿਕਲਿਆ ਤੇ ਇੱਕ ਬਤਖ ਦਾ ਬੱਚਾ ਨਿਕਲਿਆ। ਆ ਆਪਣੇ ਸਮੇਂ ਤੋਂ ਕਾਫੀ ਜ਼ਿਆਦਾ ਜਿਹੜੇ ਅੰਡੇ ਟੱਪ ਚੁੱਕੇ ਨੇ। ਪਤਾ ਨਹੀਂ ਹੁਣ ਇਹਨਾਂ ਦੇ ਵਿੱਚੋਂ ਬਤਖ ਦਾ ਬੱਚਾ ਨਿਕਲੇਗਾ ਜਾਂ ਨਹੀਂ। ਸਭ ਤੋਂ ਵੱਡੀ ਗੱਲ ਹੈ, ਤੇ ਇਹ ਹੈ ਨਿੰਦੋ ਤੇ ਇਹ ਹੈ ਬਤਖ ਦਾ ਬੱਚਾ, ਜਿਹੜਾ ਤਿੰਨਾਂ ਦੇ ਵਿੱਚੋਂ ਇੱਕ ਬਤਖ ਦਾ ਬੱਚਾ ਨਿਕਲਿਆ ਤੇ 17 ਅੰਡਿਆਂ ਦੇ ਵਿੱਚੋਂ ਆ ਇੱਕ ਚੂਚਾ ਨਿਕਲਿਆ ਸਾਡਾ। ਤੇ ਹੁਣ ਦੇਖੋ, ਬਾਕੀ ਤਾਂ ਸਾਰੇ ਖਰਾਬ ਨਿਕਲੇ ਨੇ। ਆ ਹੋਰ ਇੱਕ ਕੁਕੜੂ ਬੈਠਾ ਹੈ ਤੇ ਇਹਦੇ ਥੱਲੇ ਰੱਖੇ ਹੋਏ ਨੇ 14 ਅੰਡੇ। ਦੇਖਦੇ ਆ ਇਹਦੇ ਥੱਲੇ ਕਿੰਨੇ ਨਿਕਲਦੇ ਨੇ, ਪਰ ਅਜੇ ਥੋੜਾ ਹੀ ਟਾਈਮ ਹੋਇਆ ਇਹਨੂੰ ਰੱਖਿਆ ਹੋਇਆਂ ਨੂੰ, ਤੇ ਅਸੀਂ ਤੁਹਾਨੂੰ ਜਦੋਂ ਸਮਾਂ ਆਏਗਾ ਤੇ ਅਸੀਂ ਤੁਹਾਨੂੰ ਦਿਖਾ ਲਾਂਗੇ ਕਿ ਕਿੰਨੇ ਚੂਚੇ ਨਿਕਲੇ ਨੇ। Mehtab ਕਰਦੀ ਪਈ ਹੈ ਚੇਂਜ ਕਿ ਮੈਨੂੰ ਹੱਥ 'ਚ ਫੜਾ ਦਿਓ ਸਾਰੇ ਅੰਡੇ। ਉਹ ਕੁੱਕੂ ਨੇ ਕੁੱਟਣਾ ਹੀ ਤੈਨੂੰ। ਇਹ ਕੁੱਕੜੀ ਦੇ ਸਾਰੇ ਖੰਭ ਖੁੰਭ ਝੱਕ ਚੁੱਕੇ ਨੇ। ਜੇ ਕਿਸੇ ਕੋਲ ਇਲਾਜ ਹੈਗਾ ਤਾਂ ਦੱਸ ਦਿਓ। ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਬਤਕ ਦੇ ਬੱਚੇ ਨੇ ਆਪਣੀ ਮੰਮੀ ਨੂੰ, ਨਿੰਦੋ ਨੂੰ ਆਪਣੀ ਮੰਮੀ ਸਮਝਿਆ। ਆਬਵੀਅਸਲੀ ਹੈ ਵੀ ਇਹ ਨਿੰਦੋ ਹੀ ਇਹਦੀ ਮੰਮਾ ਵਾ, ਕਿਉਂਕਿ ਇਹਨੇ ਹੀ ਤਾਂ ਇਹਨੂੰ ਕੱਢਿਆ ਏ। ਹਾਂਜੀ, ਇਹ ਮਗਰ ਮਗਰ ਚੂਚੇ ਦੇ ਬੱਚੇ ਨਾਲੋਂ ਬਤਕ ਦਾ ਬੱਚਾ ਜ਼ਿਆਦਾ ਇਹਦੇ ਮਗਰ ਰਹਿੰਦਾ ਏ। ਮੈਂ ਇਹਦੀ ਇਕੱਲੇ ਦੀ ਵੀਡੀਓ ਬਣਾਉਣੀ, ਪਰ ਆਪਣੀ ਮੰਮੀ ਦੇ ਨਾਲ ਨਾਲ ਰਹਿੰਦਾ ਵਾ। ਜਿੱਥੋਂ ਇਹਦੀ ਮੰਮੀ ਮੁੜ ਜਾਂਦੀ, ਨਾਲ ਹੀ ਇਹ ਮੁੜ ਜਾਂਦਾ। ਇਹ ਤੁਰਦੇ ਵੀ ਬਹੁਤ ਸੋਹਣੇ। ਜਲਦੀ ਇਹਨੂੰ ਅਸੀਂ ਸਵਿਮਿੰਗ ਵੀ ਕਰਵਾਵਾਂਗੇ। ਉਹ ਫਿਰ ਆਪਣੀ ਮੰਮੀ ਦੇ ਮਗਰ ਭੱਜ ਗਿਆ, ਮੈਂ ਵੀਡੀਓ ਬਣਾਉਂਦੀ ਰਹਿ ਗਈ।